ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰੈਸ ਕਾਨਫਰੰਸ ਕੀਤੀਆਂ ਗਈਆਂ ਨੇ। ਆਪਣਾ ਏਜੰਡਾ ਰੱਖਿਆ ਗਿਆ ਹੈ। ਅ, ਅੰਮ੍ਰਿਤਸਰ ਦੇ ਵਿੱਚ ਅ, ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾਈ ਪ੍ਰਧਾਨ ਸ਼ਵੇਤ ਮਲਿਕ ਜੀ ਤੇ ਜਗਮੋਹਨ ਸਿੰਘ ਰਾਜੂ, ਸਾਬਕਾ ਆਈਏਐਸ ਅਧਿਕਾਰੀ, ਮੁੱਖ ਸਕੱਤਰ ਦੇ ਵਜੋਂ ਰਿਟਾਇਰ ਹੋਏ। ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਅ, ਅੱਜ ਜਿਹੜੀ ਵੱਖ-ਵੱਖ ਥਾਵਾਂ ਪ੍ਰੈਸ ਕਾਨਫਰੰਸ
ਤੋਂ ਵੱਡਾ ਮਕਸਦ ਤਾਂ ਇਹ ਹੈ ਕਿ ਜਿਹੜਾ ਆਪਣੇ ਲੋਕਤੰਤਰ ਦਾ ਕਤਲ ਅਰਵਿੰਦ ਹੋ ਰਿਹਾ ਔਰ ਜਿਹੜਾ ਅੰਬੇਦਕਰ ਬੜੇ ਹੀ ਔਰ ਜਿਨ੍ਹਾਂ ਦੀ ਫੋਟੋ ਅਰਵਿੰਦ ਕੇਜਰੀਵਾਲ ਜੀ ਆਪਣੇ ਪਿੱਛੇ ਲਗਾ ਕੇ ਘੁੰਮਦੇ ਨੇ, ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਅਰਵਿੰਦ ਕੇਜਰੀਵਾਲ ਦੀ, ਜਿਹਨੂੰ ਵਾਰੀ-ਵਾਰੀ ਕੋਰਟਸ ਦੇ ਉੱਤੋਂ, ਹਾਈ ਕੋਰਟ ਤੋਂ ਫਟਕਾਰ ਪੈ ਰਹੀ ਹੈ, ਉਹ ਆਪਣੇ ਨਿੱਜੀ ਸਵਾਰਥ ਕਰਕੇ ਪੂਰੇ ਦੇ ਪੂਰੇ delhi ਦੇ ਬੱਚਿਆਂ ਦਾ, delhi ਦੇ ਗਰੀਬ ਗਰੀਬਾਂ ਦਾ ਪੂਰਾ ਨੁਕਸਾਨ ਕਰ ਰਹੇ ਨੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਤਬਾਹ ਕਰ ਰਹੇ ਨੇ, ਕਿਉਂਕਿ ਅੰਦਰ ਬੈਠ ਕੇ ਉਹਨਾਂ ਨੂੰ ਇਹ ਲਾਲਚ ਹੈ ਕਿ ਮੇਰੀ ਕੁਰਸੀ ਨਾ ਜਾਏ, ਭਾਵੇਂ ਕਿਸੇ ਦੀ ਕੈਰੀਅਰ ਖਤਮ ਹੋ ਜਾਏ ਔਰ ਭਾਵੇਂ ਹਿੰਦੁਸਤਾਨ ਦੇ ਉੱਤੇ ਕਾਲਾ ਛਿੱਟਾ ਪਏ, ਉਹਨਾਂ ਨੂੰ ਕੋਈ ਫਿਕਰ ਨਹੀਂ। ਇਸ ਕਰਕੇ ਇਹ ਸਾਰੀਆਂ ਕਾਨਫਰੰਸ ਹੋ ਰਹੀਆਂ ਜੀ।
ਤੁਸੀਂ ਕਾਲੀ ਪੱਟੀ ਅ, ਬੰਨ੍ਹ ਕੇ ਆਏ ਹੋ ਪ੍ਰੈਸ ਕਾਨਫਰੰਸ ਦੇ ਵਿੱਚ, ਇਹਦਾ ਕੋਈ ਸਪੈਸੀਫਿਕ ਕਾਰਨ?
ਨਹੀਂ, ਮੈਂ ਤਾਂ ਇਹ ਦੱਸਿਆ ਨਾ ਜੀ ਕਿ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਇੱਕ ਫਿਲਮ ਬਣੀ ਸੀ ਠੱਗਸ ਆਫ ਹਿੰਦੁਸਤਾਨ ਦੋ ਹਜ਼ਾਰ ਚੌਵੀ ਚ। ਜੇ ਠੱਗਸ ਆਫ ਹਿੰਦੁਸਤਾਨ ਜਿਹੜੀ ਨਵੀਂ ਫਿਲਮ ਬਣ ਰਹੀ ਹੈ, ਉਹਦੇ ਮੇਨ ਜਿਹੜੇ ਕਰੈਕਟਰ ਨੇ, ਮੇਨ ਹੀਰੋ ਨੇ, ਉਹ ਅਰਵਿੰਦ ਕੇਜਰੀਵਾਲ ਨੇ। ਉਹਨਾਂ ਦੇ ਕੋ ਕਰੈਕਟਰ ਜਿਹੜੇ ਹੀਰੋ ਨੇ, ਉਹ ਭਗਵੰਤ ਮਾਨ ਨੇ, ਕਿਉਂਕਿ ਇਹ ਦੋਨਾਂ ਨੇ ਮਿਲ ਜੁਲ ਕੇ ਹੀ ਆਪਣੀ ਸ਼ਰਾਬ ਦੇ ਘੁਟਾਲੇ ਦੀਆਂ ਪਾਲਿਸੀਆਂ ਬਣਾਈਆਂ ਉੱਥੇ delhi ਔਰ ਇੱਥੇ ਅ, ਪੰਜਾਬ ਦੇ ਵਿੱਚ। ਲੇਕਿਨ ਜਿਹੜਾ ਇਹ ਮੈਂ ਆਪਣੇ ਸ਼ਬਦ ਨਹੀਂ ਕਹਿ ਰਿਹਾ ਕਿ ਉਹ ਲੁਟੇਰੇ ਨੇ ਜਾਂ ਠੱਗ ਨੇ, ਮੈਂ ਜ਼ਿੰਮੇਵਾਰ ਕਹਿ ਰਿਹਾ, he is machine of lies। ਉਹ ਇਸ ਲਈ ਮੈਂ ਕਹਿ ਰਿਹਾ ਕਿ ਦੇਖੋ, ਇੱਕ ਵਾਰੀ ਬਹੁਤ ਸਾਲ ਕੁ ਪਹਿਲੇ ਮੈਨੂੰ ਯਾਦ ਆ, ਉਹਨਾਂ ਨੇ ਕਿਹਾ ਕਿ ਮੈਂ ਫੋਨ ਨਹੀਂ ਕਰ ਪਾ ਰਿਹਾ ਕਿਉਂਕਿ ਮੇਰੇ ਸਿਮ ਤੇ ਪੈਸਾ ਨਹੀਂ ਹੈ, ਹੈ ਨਾ?
ਬੈਲੈਂਸ ਨਹੀਂ ਹੈ।
ਹਾਂ, ਹੁਣ ਉਹਨਾਂ ਨੇ
ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰੈਸ ਕਾਨਫਰੰਸ ਕੀਤੀਆਂ ਗਈਆਂ ਨੇ। ਆਪਣਾ ਏਜੰਡਾ ਰੱਖਿਆ ਗਿਆ ਹੈ। ਅ, ਅੰਮ੍ਰਿਤਸਰ ਦੇ ਵਿੱਚ ਅ, ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾਈ ਪ੍ਰਧਾਨ ਸ਼ਵੇਤ ਮਲਿਕ ਜੀ ਤੇ ਜਗਮੋਹਨ ਸਿੰਘ ਰਾਜੂ, ਸਾਬਕਾ ਆਈਏਐਸ ਅਧਿਕਾਰੀ, ਮੁੱਖ ਸਕੱਤਰ ਦੇ ਵਜੋਂ ਰਿਟਾਇਰ ਹੋਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਅਰਵਿੰਦ ਕੇਜਰੀਵਾਲ ਹੁਣਾਂ ਤੇ ਅਟੈਕ ਕਰਨਾ ਸੀ ਜਾਂ ਅ, ਹੋਰ ਕੋਈ ਮਕਸਦ ਸੀਗਾ? ਓਵਰਆਲ ਅੱਜ ਜਿਹੜੀ ਵੱਖ-ਵੱਖ ਥਾਵਾਂ ਪ੍ਰੈਸ ਕਾਨਫਰੰਸ ਹੋਈਆਂ ਨੇ,
ਨਹੀਂ, ਸਭ ਤੋਂ ਵੱਡਾ ਮਕਸਦ ਤਾਂ ਇਹ ਹੈ ਕਿ ਜਿਹੜਾ ਆਪਣੇ ਲੋਕਤੰਤਰ ਦਾ ਕਤਲ ਅਰਵਿੰਦ ਕੇਜਰੀਵਾਲ ਦੇ ਹੱਥੋਂ ਹੋ ਰਿਹਾ, ਔਰ ਜਿਹੜਾ ਅੰਬੇਦਕਰ ਜੀ ਸਾਡੇ ਬੜੇ ਹੀ ਰਿਸਪੈਕਟਡ ਪੂਜਨੀਕ ਲੀਡਰ ਨੇ ਔਰ ਜਿਨ੍ਹਾਂ ਦੀ ਫੋਟੋ ਅਰਵਿੰਦ ਕੇਜਰੀਵਾਲ ਜੀ ਆਪਣੇ ਪਿੱਛੇ ਲਗਾ ਕੇ ਘੁੰਮਦੇ ਨੇ, ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਅਰਵਿੰਦ ਕੇਜਰੀਵਾਲ ਦੀ ਅਰਵਿੰਦ ਕੇਜਰੀਵਾਲ ਵੱਲੋਂ, ਉਹਦੇ ਖਿਲਾਫ ਜਿਹੜਾ ਅਸੀਂ ਇੱਕ ਅਫਸੋਸ ਜ਼ਾਹਿਰ ਕਰ ਰਹੇ ਹਾਂ, ਉਹ ਇੱਕ ਪ੍ਰੋਟੈਸਟ ਕਰ ਰਹੇ ਹਾਂ ਕਿ ਦੇਖੋ, ਇੱਕ ਮੌਜੂਦਾ ਚੀਫ ਮਿਨਿਸਟਰ ਜਿਹਨੂੰ ਵਾਰੀ-ਵਾਰੀ ਕੋਰਟਸ ਦੇ ਉੱਤੋਂ, ਹਾਈ ਕੋਰਟ ਤੋਂ ਫਟਕਾਰ ਪੈ ਰਹੀ ਹੈ, ਉਹ ਆਪਣੇ ਨਿੱਜੀ ਸਵਾਰਥ ਕਰਕੇ ਪੂਰੇ ਦੇ ਪੂਰੇ delhi ਦੇ ਬੱਚਿਆਂ ਦਾ, delhi ਦੇ ਗਰੀਬ ਗਰੀਬਾਂ ਦਾ ਪੂਰਾ ਨੁਕਸਾਨ ਕਰ ਰਹੇ ਨੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਤਬਾਹ ਕਰ ਰਹੇ ਨੇ, ਕਿਉਂਕਿ ਅੰਦਰ ਬੈਠ ਕੇ ਉਹਨਾਂ ਨੂੰ ਇਹ ਲਾਲਚ ਹੈ ਕਿ ਮੇਰੀ ਕੁਰਸੀ ਨਾ ਜਾਏ, ਭਾਵੇਂ ਕਿਸੇ ਦੀ ਕੈਰੀਅਰ ਖਤਮ ਹੋ ਜਾਏ ਔਰ ਭਾਵੇਂ ਹਿੰਦੁਸਤਾਨ ਦੇ ਉੱਤੇ ਕਾਲਾ ਛਿੱਟਾ ਪਏ, ਉਹਨਾਂ ਨੂੰ ਕੋਈ ਫਿਕਰ ਨਹੀਂ। ਇਸ ਕਰਕੇ ਇਹ ਸਾਰੀਆਂ ਕਾਨਫਰੰਸ ਹੋ ਰਹੀਆਂ ਜੀ।
ਤੁਸੀਂ ਕਾਲੀ ਪੱਟੀ ਅ, ਬੰਨ੍ਹ ਕੇ ਆਏ ਹੋ ਪ੍ਰੈਸ ਕਾਨਫਰੰਸ ਦੇ ਵਿੱਚ, ਇਹਦਾ ਕੋਈ ਸਪੈਸੀਫਿਕ ਕਾਰਨ?
ਨਹੀਂ, ਮੈਂ ਤਾਂ ਇਹ ਦੱਸਿਆ ਨਾ ਜੀ ਕਿ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਇੱਕ ਫਿਲਮ ਬਣੀ ਸੀ ਠੱਗਸ ਆਫ ਹਿੰਦੁਸਤਾਨ ਦੋ ਹਜ਼ਾਰ ਚੌਵੀ ਚ। ਜੇ ਠੱਗਸ ਆਫ ਹਿੰਦੁਸਤਾਨ ਜਿਹੜੀ ਨਵੀਂ ਫਿਲਮ ਬਣ ਰਹੀ ਹੈ, ਉਹਦੇ ਮੇਨ ਜਿਹੜੇ ਕਰੈਕਟਰ ਨੇ, ਮੇਨ ਹੀਰੋ ਨੇ, ਉਹ ਅਰਵਿੰਦ ਕੇਜਰੀਵਾਲ ਨੇ। ਉਹਨਾਂ ਦੇ ਕੋ ਕਰੈਕਟਰ ਜਿਹੜੇ ਹੀਰੋ ਨੇ, ਉਹ ਭਗਵੰਤ ਮਾਨ ਨੇ, ਕਿਉਂਕਿ ਇਹ ਦੋਨਾਂ ਨੇ ਮਿਲ ਜੁਲ ਕੇ ਹੀ ਆਪਣੀ ਸ਼ਰਾਬ ਦੇ ਘੁਟਾਲੇ ਦੀਆਂ ਪਾਲਿਸੀਆਂ ਬਣਾਈਆਂ ਉੱਥੇ delhi ਔਰ ਇੱਥੇ ਪੰਜਾਬ ਦੇ ਵਿੱਚ। ਲੇਕਿਨ ਜਿਹੜਾ ਇਹ ਮੈਂ ਆਪਣੇ ਸ਼ਬਦ ਨਹੀਂ ਕਹਿ ਰਿਹਾ ਕਿ ਉਹ ਲੁਟੇਰੇ ਨੇ ਜਾਂ ਠੱਗ ਨੇ, ਲੇਕਿਨ ਮੈਂ ਇਹ ਕਹਿ ਰਿਹਾ ਕਿ ਇਹ ਜਿਹੜੇ ਸ਼ਬਦ ਨੇ, ਇਹ ਹਾਈ ਕੋਰਟ ਦੇ ਵਿੱਚ ਰਿਕਾਰਡਡ ਨੇ ਕਿ that Arvind Kejriwal is the kingpin. ਉਹ ਮਤਲਬ ਉਹੀ ਹੁੰਦਾ ਹੈ, ਅੰਗਰੇਜ਼ੀ ਵਿੱਚ ਉਹਨਾਂ ਨੇ ਲਿਖਿਆ ਕਿ he is the kingpin of the entire scandal of five hundred crore. ਇਹ ਉਹਦੇ ਚ ਲਿਖਤ ਰੂਪ ਚ ਆਇਆ, ਜਿਸ ਕਰਕੇ ਇਹਨੂੰ ਮੰਨਦੇ ਹੋਏ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ।
ਜ਼ਮਾਨਤ, ਅ, ਠੀਕ ਹੈ, ਕੰਟੀਨਿਊ।
ਦੂਜੀ ਗੱਲ ਇਹ ਹੈ ਕਿ ਜਿਹੜੇ ਅਰਵਿੰਦ ਕੇਜਰੀਵਾਲ ਉਹ ਨਿੱਜੀ ਨਿੱਜੀ ਤੌਰ ਤੇ ਬੜੇ ਕਰਪਟ ਨੇ ਔਰ ਝੂਠੇ ਨੇ। He is a machine of lies. Kejriwal ਨੂੰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, he is machine of lies. ਉਹ ਇਸ ਲਈ ਮੈਂ ਕਹਿ ਰਿਹਾ ਕਿ ਦੇਖੋ, ਇੱਕ ਵਾਰੀ ਬਹੁਤ ਸਾਲ ਕੁ ਪਹਿਲੇ ਮੈਨੂੰ ਯਾਦ ਹੈ, ਉਹਨਾਂ ਨੇ ਕਿਹਾ ਕਿ ਮੈਂ ਫੋਨ ਨਹੀਂ ਕਰ ਪਾ ਰਿਹਾ ਕਿਉਂਕਿ ਮੇਰੇ ਸਿਮ ਤੇ ਪੈਸਾ ਨਹੀਂ ਹੈ, ਹੈ ਨਾ?
ਹਾਂ, ਬੈਲੈਂਸ ਨਹੀਂ
ਹਾਂ, ਹੁਣ ਉਹਨਾਂ ਨੇ ਕੋਰਟ 'ਚ ਦੱਸਿਆ ਕਿ ਇੱਕ ਸੌ ਸੱਤਰ ਫੋਨ ਉਹਨਾਂ ਨੇ ਆਪਣੇ ਦੋ ਸਾਲਾਂ ਦੇ ਵਿੱਚ ਡਿਸਟਰੋਏ ਕੀਤੇ। ਜੇ ਆਪਾਂ ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਸਮਾਰਟਫੋਨ ਉਹ ਯੂਜ਼ ਕਰਦੇ ਨੇ, ਵੈਸੇ ਤਾਂ ਬਹੁਤ ਮਹਿੰਗਾ ਕਰਦੇ, ਪਰ ਪੰਜਾਹ ਹਜ਼ਾਰ ਦਾ ਵੀ ਮੈਂ ਲਗਾ ਤੇ ਅੱਸੀ ਤੋਂ ਸੌ ਮਤਲਬ ਲੱਖ, ਮਤਲਬ ਇੱਕ ਕਰੋੜ ਰੁਪਏ ਦੇ ਦਾ ਫੋਨ ਹੀ ਉਹਨਾਂ ਨੇ ਡਿਸਟਰੋਏ ਕੀਤੇ ਹੋਏ ਨੇ।
ਡਿਸਟਰੋਏ।
ਤੇ ਇੱਕ ਕਰੋੜ ਰੁਪਇਆ ਜਿਹੜੇ ਜਿਸ ਬੰਦੇ ਕੋਲ ਸਿਮ ਦੇ ਪੈਸੇ ਨਹੀਂ ਸੀ, ਉਹਦੇ ਕੋਲ ਇੱਕ ਕਰੋੜ ਰੁਪਏ ਦੇ ਇੱਕ ਸੌ ਸੱਤਰ ਫੋਨ ਕਿੱਥੋਂ ਆਏ? ਇੱਕ ਨਿੱਜੀ ਕਰਪਟ ਜਿਹੜੇ ਨੇ ਉਹ ਇਹ ਨੇ। ਦੂਜਾ ਮੈਂ ਇਹ ਕਹਿ ਰਿਹਾ ਕਿ ਭਗਵੰਤ ਮਾਨ ਔਰ ਕੇਜਰੀਵਾਲ ਨੇ ਇੱਕ ਸਕੀਮ ਲਾਂਚ ਕੀਤੀ ਸੀ ਪੰਜਾਬ 'ਚ, ਜਿਹਦੇ ਉਹ ਕਹਿੰਦੇ ਸੀ ਫ੍ਰੀ ਤੀਰਥ ਯਾਤਰਾ ਅਸੀਂ ਕਰਾਵਾਂਗੇ, ਵੱਡੇ ਵੱਡੇ ਹੋਰਡਿੰਗ ਲਗਾਏ ਸੀਗੇ। ਉਹਨਾਂ ਨੇ ਇਹਨਾਂ ਨੇ ਨਵੀਂ ਯਾਤਰਾ ਸ਼ੁਰੂ ਕਰਵਾਤੀ, ਕਹਿੰਦੇ ਜਿਹੜਾ ਤੀਰਥ ਜਿਹੜਾ ਤਿਹਾੜ ਦੇ ਵਿੱਚ ਕੇਜਰੀਵਾਲ ਨੂੰ ਦੇਣ ਜਾਏਗਾ, ਮਿਲਣ ਜਾਏਗਾ, ਮੱਥਾ ਟੇਕਣ ਜਾਏਗਾ, ਉਹਨੂੰ ਵੀ ਅਸੀਂ ਫ੍ਰੀ ਬੱਸ ਪਾਸ ਦੇ ਦਾਂਗੇ। ਮੈਨੂੰ ਤਾਂ ਇਦਾਂ ਲੱਗਦਾ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਹੁੰਦੇ ਹੋਏ ਪੰਜਾਬ ਦੇ ਲੋਕਾਂ ਦੇ ਟੈਕਸ ਦਿੱਤੇ ਹੋਏ ਪੈਸਿਆਂ ਚੋਂ ਹੈਲੀਕਾਪਟਰ 'ਤੇ ਜਾ ਜਾ ਕੇ ਕੇਜਰੀਵਾਲ ਦੇ ਮੱਥਾ ਟੇਕਣ ਜਾਂਦੇ ਨੇ। ਇਹ ਇਹ ਕੀ ਕਾਰਨ ਹੈ? ਕਿਹੜੇ ਰਾਜ ਨੇ? ਉਹਨਾਂ ਤੋਂ ਕੀ ਪੁੱਛਣ ਜਾਂਦੇ ਨੇ? ਕੀ ਘਪਲਾ ਕੀ ਹੋ ਰਿਹਾ? ਇਹ ਸਾਰਿਆਂ ਦਾ ਵੱਡੀ ਇਨਕੁਆਇਰੀ ਸੀਬੀਆਈ ਦੀ ਅਸੀਂ ਮੰਗ ਮੰਗਦੇ ਹਾਂ ਜੀ।
ਰਾਘਵ ਚੱਢਾ ਦਾ ਵੀ ਜ਼ਿਕਰ ਕੀਤਾ, ਜਿਵੇਂ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ, ਉਸ ਤੇ ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਦੇਖੋ, ਰਾਘਵ ਚੱਢਾ ਦਾ ਮੈਨੂੰ ਪਰਸਨਲੀ ਜਾਣਦੇ ਨਹੀਂ, ਪਰ ਉਹਨਾਂ ਨੂੰ ਜਿਹੜੇ ਐਮਐਲਏ ਨੇ ਆਪ ਦੇ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਬਹੁਤ ਇੱਕ ਵੱਡਾ ਐਮਐਲਏ ਹੈ, ਜਿਹਨੇ ਕਿਹਾ ਕਿ ਰਾਘਵ ਚੱਢਾ ਮਹਾ ਭ੍ਰਸ਼ਟਾਚਾਰੀ ਆਦਮੀ ਹੈ, ਮਹਾ ਚੋਰ ਆਦਮੀ ਹੈ। ਔਰ ਉਹਨਾਂ ਨੇ ਇਹ ਬੜੀ ਡੇਂਜਰਸ ਚੋਰੀ ਦੀ ਗੱਲ ਕੀਤੀ ਕਿ ਇਹਨਾਂ ਦੇ ਸਿਰ ਤੇ, ਰਾਘਵ ਚੱਢਾ ਦੇ ਸਿਰ ਤੇ ਪੰਜਾਬ ਪੁਲਿਸ ਵਾਲੇ ਡਰੱਗਸ ਦਾ ਧੰਦਾ ਕਰਵਾਉਂਦੇ ਨੇ ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਇਸ ਤੋਂ ਵੱਡੀ ਜਿਹੜੀ ਐਲੀਗੇਸ਼ਨ ਹੈ ਉਹ ਨਹੀਂ ਲੱਗ ਸਕਦੀ। ਔਰ ਇੱਕ ਦਿਨ ਤੁਸੀਂ ਦੇਖਣਾ ਕਿ ਤਿਹਾੜ 'ਚ ਉੱਥੇ ਤੇ ਅੰਮ੍ਰਿਤਸਰ ਦੀ ਕਿਸੇ ਜੇਲ੍ਹ 'ਚ ਰਾਘਵ ਚੱਢਾ ਮਿਲਣਗੇ ਤੁਹਾਨੂੰ।
ਸਰ, ਪੰਜਾਬ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੇ ਕੈਂਡੀਡੇਟਸ ਨੇ, ਇਹਨਾਂ ਦੀ ਸਿਕਿਉਰਿਟੀ ਇਸ ਕਾ ਵਧਾਈ ਜਾ ਰਹੀ ਜੇ ਕਿਤੇ ਪ੍ਰੋਟੈਸਟ ਹੁੰਦਾ ਹੈ ਤਾਂ। ਕੀ ਗੱਲ ਹੋ ਰਹੀ ਹੈ ਸਰ? ਕਿਸਾਨਾਂ ਦੇ ਨਾਲ ਗੱਲਬਾਤ ਕਿਤੇ ਹੋ ਰਹੀ ਹੈ ਕਿ ਘੱਟੋ ਘੱਟ ਉਹਨਾਂ ਚਲੋ ਚੋਣ ਪ੍ਰਚਾਰ ਤੇ ਕਰਨ ਦੇਣ ਔਰ ਬੈਠ ਕੇ ਗੱਲਬਾਤ ਹੋ ਜਾਵੇ? ਜਿਵੇਂ ਹੰਸਰਾਜ ਹੰਸ ਹੋਣਾਂ ਦਾ ਬਹੁਤ ਤਿੱਖਾ ਵਿਰੋਧ ਉੱਥੇ ਹੋ ਰਿਹਾ ਹੈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਨਾਲ ਕੋਈ ਗੱਲਬਾਤ ਜਾਂ ਕੋਈ ਅਪੀਲ ਉਹਨਾਂ ਨੂੰ, ਕਿਉਂਕਿ ਹਰ ਵਾਰੀ ਇਹ ਸਵਾਲ ਆਉਂਦਾ, ਹਰ ਵਾਰੀ ਜਿਹੜੇ ਵਿਰੋਧ ਦੀ ਗੱਲ ਆਉਂਦੀ ਹੈ ਜੀ।
ਦੇਖੋ, ਸਭ ਤੋਂ ਜ਼ਿਆਦਾ ਵਿਰੋਧ, ਸਭ ਤੋਂ ਵੱਡਾ ਡਰ ਜੇ ਕਿਸੇ ਨੂੰ ਕਿਸਾਨਾਂ ਤੋਂ ਹੈ ਤੇ ਉਹ ਆਪ ਸਰਕਾਰ ਨੂੰ ਹੈ। ਆਪ ਸਰਕਾਰ ਨੂੰ ਇਸ ਲਈ ਡਰ ਹੈ, ਔਰ ਤਾਂ ਹੀ ਤੁਸੀਂ ਦੇਖਿਆ ਹੋਣਾ ਭਗਵੰਤ ਮਾਨ ਜੀ ਪੰਜ ਪੰਜ ਸੌ ਸਿਕਿਉਰਿਟੀ ਲੈ ਕੇ ਨਾਲ, ਫੌਜੀ ਲੈ ਕੇ ਨਾਲ, ਵੱਡੀਆਂ ਵੱਡੀਆਂ ਬੰਦੂਕਾਂ ਲੈ ਕੇ ਚੱਲ ਰਹੇ ਨੇ, ਕਿਉਂਕਿ ਜਗ੍ਹਾ ਜਗ੍ਹਾ ਤੇ ਕਿਸਾਨ ਉਹਨਾਂ ਤੋਂ ਇੱਕੋ ਇੱਕ ਸਵਾਲ ਕਰ ਰਹੇ ਨੇ ਕਿ ਤੁਸੀਂ ਕਿਹਾ ਸੀ ਜਦੋਂ ਅਸੀਂ ਆ ਜਾਂਗੇ ਅਸੀਂ ਪੰਜ ਮਿੰਟਾਂ ਦੇ ਵਿੱਚ ਤੁਹਾਨੂੰ ਐਮਐਸਪੀ ਦਾਂਗੇ, ਤੇ ਹੁਣ ਤਾਂ ਪੰਜ ਮਿੰਟ ਦੀ ਜਗ੍ਹਾ ਢਾਈ ਸਾਲ ਹੋ ਗਏ, ਸਾਡਾ ਐਮਐਸਪੀ ਕਿੱਥੇ ਹੈ? ਇਹ ਸਵਾਲ ਤੋਂ ਬਚਦੇ ਬਚਦੇ ਉਹ ਫੌਜੀਆਂ ਨੂੰ ਲੈ ਕੇ ਘੁੰਮ ਰਹੇ ਨੇ। ਬਾਕੀ ਗੱਲ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਖਾਸ ਕਿਸਾਨਾਂ ਨੂੰ ਅਪੀਲ ਨਹੀਂ ਹੈ ਕਿ ਬਈ ਜਿਸ ਤਰੀਕੇ ਨਾਲ ਉਹ ਆਪਣਾ ਹੱਕ ਮੰਗਦੇ ਨੇ, ਜਿਸ ਤਰੀਕੇ ਨਾਲ ਉਹ ਚਾਹੁੰਦੇ ਨੇ ਕਿ ਜੀ ਸਾਡਾ ਕੋਈ ਵੀ ਮੰਗਾਂ ਹੋਣ, ਪਰ ਉਹ ਮੰਗ ਇਸ ਤਰ੍ਹਾਂ ਮੰਗਣੀ ਚਾਹੀਦੀ ਹੈ ਕਿ ਕਿਸੇ ਹੋਰ ਦਾ ਰੋਜ਼ਗਾਰ ਨਾ ਮਾਰਿਆ ਜਾਏ, ਕਿ ਕਿਸੇ ਦੀ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕਿਸੇ ਦੀ ਦੁਕਾਨ ਬੰਦ ਹੋ ਜਾਂਦੀ ਹੈ, ਜੇ ਕਿਸੇ ਦਾ ਕੋਈ ਤੁਸੀਂ ਟ੍ਰੈਫਿਕ ਬੰਦ ਕਰ ਦਿੰਦੇ ਹੋ ਤਾਂ ਕਿਸੇ ਦਾ ਟਰੱਕ ਰੁਕ ਜਾਂਦਾ, ਬਾਕੀ ਰੁਕ ਜਾਂਦਾ, ਉਹਨਾਂ ਨੂੰ ਵੀ ਤਕਲੀਫ ਨਾ ਆਏ, ਉਹਨਾਂ ਦੇ ਵੀ ਰੋਜ਼ੀ ਚੱਲਦੀ ਰਹੇ। ਇਸ ਤਰੀਕੇ ਨਾਲ ਤੁਸੀਂ ਆਪਣਾ ਵੀ ਐਜੀਟੇਸ਼ਨ ਕਰ ਸਕਦੇ ਹੋ। ਡੈਮੋਕ੍ਰੇਸੀ ਹੈ, ਸਾਰੇ ਆਪਣੀ ਆਪਣੀ ਮੰਗ ਮੰਗ ਸਕਦੇ ਨੇ।
ਕੀ ਪੋਜੀਸ਼ਨ ਹੈ ਸਰ ਹੁਣ ਪੰਜਾਬ ਦੇ ਵਿੱਚ? ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਿਹਨਾਂ ਦੇ ਨਾਲ ਮੰਨਦੇ ਹੋ ਔਰ ਕਿੰਨੀਆਂ ਸੀਟਾਂ, ਕਿਉਂਕਿ ਕੈਂਡੀਡੇਟ ਆਲਮੋਸਟ ਕਲੀਅਰ ਹੁੰਦੇ ਜਾ ਰਹੇ ਨੇ, ਭਾਰਤੀ ਜਨਤਾ ਪਾਰਟੀ ਦੀ ਕੀ ਪੋਜੀਸ਼ਨ ਰਹੇਗੀ?
ਦੇਖੋ, ਸਾਰੇ ਮੈਨੂੰ ਤਾਂ ਲੱਗਦਾ ਹੈ ਕਿ ਕੋਈ ਪਾਰਟੀ ਰਹੀ ਨਹੀਂ ਹੈ, ਖਾਲੀ ਹੋ ਗਏ ਨੇ ਸਾਰਿਆਂ ਦੇ, ਜਿੰਨੇ ਵੀ ਲੀਡਰ ਨੇ ਸਾਰੇ ਦੇ ਸਾਰੇ ਭਾਰਤੀ ਜਨਤਾ ਪਾਰਟੀ 'ਚ ਆ ਗਏ ਨੇ, ਇੱਕੋ ਹੀ ਪਾਰਟੀ ਪੰਜਾਬ 'ਚ ਰਹਿ ਗਈ ਨੇ।
ਭਾਰਤੀ ਜਨਤਾ ਪਾਰਟੀ 'ਚ ਆ ਗਏ।
ਅਸੀਂ ਤਾਂ ਹੁਣ ਥੋੜਾ ਜਿਹਾ ਉਹ ਹੌਲੀ ਚੱਲ ਰਹੇ ਹਾਂ, ਨਹੀਂ ਤਾਂ ਥੋੜਾ ਜਿਹਾ ਗੇਟ ਹੋਰ ਖੋਲੀਏ ਤਾਂ ਇਦਾਂ ਲੱਗਦਾ ਕਿ ਸਾਰਾ ਹੀ ਪੰਜਾਬ ਇੱਥੇ ਹੀ ਬਹਿ ਜਾਏਗਾ।
ਦੋ ਹਜ਼ਾਰ ਸਤਾਈ ਤੱਕ ਤੇ ਫਿਰ ਜ਼ਿਆਦਾ ਜ਼ੋਰ ਦੇ ਨਾਲ ਫਿਰ ਸਾਰਾ ਗੇਟ ਖੋਲ ਦੋਗੇ?
ਬਿਲਕੁਲ ਜੀ। ਪਹਿਲੇ ਤੋਂ ਇਹ ਇੱਕ ਮੋਦੀ ਜੀ ਦੇ ਵੀ ਲੀਡਰਸ਼ਿਪ ਦੇ ਉੱਤੇ, ਭਾਰਤੀ ਜਨਤਾ ਪਾਰਟੀ ਦੀ ਸੋਚ ਦੇ ਉੱਤੇ, ਮੋਦੀ ਜੀ ਨੇ ਜੋ ਸਿੱਖਾਂ ਲਈ ਪੰਜਾਬ ਲਈ ਕੀਤਾ ਉਹ ਤੇ ਵੱਡੀ ਮੋਹਰ ਲੱਗੀ ਹੈ, ਜਿਸ ਨਾਲ ਸਾਰੇ ਦੇ ਸਾਰੇ ਲੀਡਰ, ਸਾਰੀ ਦੀ ਸਾਰੀ ਜਨਤਾ ਪੰਜਾਬ ਦੀ ਸਿਰਫ ਮੋਦੀ ਜੀ ਦੇ ਵੱਲ ਦੇਖ ਰਹੀ ਹੈ।
Thank you ਜੀ। ਤਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਜਗਮੋਹਨ ਰਾਜੂ ਜੀ, ਸਾਬਕਾ ਆਈਏਐਸ ਅਧਿਕਾਰੀ, ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਨੇ ਬੜੇ ਦਾਅਵੇ ਕੀਤੇ ਸੀ, ਤਾਂ ਹੁਣ ਵੀ ਉਹਨਾਂ ਨੇ ਅਹਿਮ ਮੁੱਦਿਆਂ ਦੇ ਉੱਤੇ ਕਿਹਾ ਹੈ ਕਿ ਦੇ ਪੰਜਾਬ ਦੇ ਲੋਕ ਜਿਹੜੇ ਨੇ ਨਰਿੰਦਰ ਮੋਦੀ ਜੀ ਨੂੰ ਪਸੰਦ ਕਰਦੇ ਨੇ ਔਰ ਮੋਦੀ ਜੀ ਦੀਆਂ ਨੀਤੀਆਂ ਦੇ ਉੱਤੇ ਮੋਹਰ ਲਗਾ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।